ਕੰਡੀਸਰ ਦੇ ਜਿਹੜੇ ਬੁੱਕਾ ਤੋਂ ਗੱਲ ਕਰਦੇ ਸਤਿਪੰਥ ਆਪ ਸਭ ਦਾ ਬਹੁਤ ਧੰਨਵਾਦ ਮੇਰੇ ਨਾਲ ਸਾਡੇ ਹਲਕਾ ਦੇ ਦਾ ਬਾਬਾ ਨਾਨਕ ਦੇ ਐਮਐਲਏ ਰੰਦਾਵਾ ਸਾਹਿਬ ਬੱਲੇ ਜਿਲਨ ਗੁੰਵੰਦਾਵਦੀ ਪੁੱਤਰ ਹਰਕਾਟ ਸੋਰੀ ਪ੍ਰਧਾਨ ਨੇ ਸੋ ਅੱਜ ਬੜੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਅੱਜ ਜਿਹੜਾ ਬਾਬਾ ਨਾਨਕ ਦੇ ਪਿੰਡ ਨਾਰਪੁਰ ਤੇ ਖੰਦਰ ਜਿਹੜੇ ਦੋਨਾਂ ਪਿੰਡਾਂ ਦੀ 136000 ਦੀ ਲੱਖ ਨਗਰ ਨਵੀਂ ਜਲ ਸਪਲਾਈ ਸਕੀਮ ਨਾਲ ਕੰਕਟ ਕੀਤਾ ਸੋ ਪੂਰੇ ਇਲਾਕੇ ਨੂੰ ਸਖੀਨ ਵਾਲਾ ਪਾਣੀ ਬਹੁਤ ਵੱਡੀ ਸਮੱਸਿਆ ਸੀ ਤੇ ਬਹੁਤ 스ਪੀਡ ਨਾਲ ਮਾਫਸਨਾ ਤੁਨਵਾਰ ਕਰਦਾ ਜਿਨ੍ਹਾਂ ਨੂੰ حکومت ਦਿੱਤੀ ਕਿ ਇਹ ਨੂੰ 6 ਮਹੀਨੇ ਅਸ ਕੰਪਲੀਟ ਕਰਨਾ ਤੇ ਇਹਨਾਂ ਨੇ 6 ਮਹੀਨੇ ਤੇ ਤਿਆਰ ਕਰਕੇ ਹਰ ਘਰ ਜਿਹੜਾ ਪੀਣ ਵਾਲਾ ਪਾਣੀ ਪਹੁੰਚਾਇਆ ਤਾਂ ਮੁੱਖ ਮੰਤਰੀ ਸਰਦਾਰ ਪ੍ਰੋਅਹ ਸਿੰਘ ਮਾਜੀ ਦਾ ਜੋ ਵਾਅਦਾ ਹੈ ਪੰਜਾਬ ਦੇ ਲੋਕਾਂ ਨਾਲ ਕਿ ਪੀਣ ਵਾਲਾ ਪਾਣੀ ਕਿਸੇ ਵੀ ਪਿੰਡ ਦੇ ਵਿੱਚ ਕੁਝ ਮਸੱਈਆਂ ਨਹੀਂ ਰਹੂਗੀ। ਉਹਨਾਂ ਨੂੰ ਉਹਨਾਂ ਨੂੰ ਮੁੱਖ ਰੱਖਦੇ ਹੋਏ ਮੁੱਖ ਮੰਤਰੀ ਸਾਹਿਬ ਦਾ ਇੱਕ ਨੂੰ ਆਦੀ ਹੈ ਕਿ ਜਿਹੜੇ ਵੀ ਬਲੱਡ ਸੌ ਸਾਨੂੰ ਐਪਲੀਕੇਸ਼ਨ ਦਿੰਦੀ ਹੈ ਨਾਲ ਦੀ ਨਾਲ ਸਾਨੂੰ ਹੁਕਮ ਆ ਜਾਂਦੇ ਆ ਕਿ ਇਹਨੂੰ ਬਹੁਤ ਜਲਦੀ ਕਰਾਓ ਕਿਸੇ ਨੂੰ ਸਮੱਸਿਆ ਨਾ ਹੋਵੇ। ਸੋ ਅੱਜ ਮੈਂ ਐਮਐਲਏ ਸਾਹਿਬ ਨੂੰ ਬਹੁਤ ਬਹੁਤ ਸ਼ੁਕਰਾਨਾ ਦਿਨਾ। ਜਿਨ੍ਹਾਂ ਨੇ ਆਪਣੇ ਇਹ ਦੋ ਪਿੰਡਾਂ ਦਾ ਜਿਹੜਾ ਪੀਣ ਵਾਲੇ ਪਾਣੀ ਦੀ ਸਮੱਸਿਆ ਨੂੰ ਖੰਡੂ ਕੀਤਾ। ਸੋ ਅਫਸਰ ਸਾਹਿਬਾਨਾਂ ਦਾ ਵੀ ਧੰਨਵਾਦ ਜਿਹੜਾ ਨੇ ਪੂਰੀ ਸਪੀਡ ਨਾਲ, ਲਹਿਨਤ ਨਾਲ ਇਹ ਕੰਮ ਕੀਤਾ। ਸੋ ਮੈਂ ਪੂਰੇ ਪਿੰਡ ਵਾਸੀਆਂ ਨੂੰ ਸਰਪੰਚ ਸਾਹਿਬਾਨਾਂ ਨੂੰ ਪੂ ਪੂਰੇ ਬਜ਼ੁਰਗਾਂ ਨੂੰ ਭੈਣਾ ਮਤਾਵਾਂ ਨੂੰ ਬਹੁਤ ਬਹੁਤ ਵਾਰ ਕੰਮ ਕਰ ਕੱਢ ਲਿਆ ਇਹਦੇ ਨਾਲ ਨਾਲ ਜਿਹੜਾ 160 ਕਰਾਂ ਦੇ ਲੋਕਾਂ ਨੂੰ ਪਾਣੀ ਮਿਲਿਆ ਸਿਹਯਾਤ ਲੋਕਾਂ ਨੂੰ ਸਾਫ਼ ਪਿੰਡੂ ਪਾਣੀ ਮਿਲਿਆ ਇੱਥੇ ਹੋਰ ਬਹੁਤ ਕੰਮ ਹੋਇਆ ਇਸ ਤੋਂ ਇਲਾਵਾ 48 ਪਖਾਨਿਆਂ ਦੀ ਉਹ ਸਾਰੀ ਲਈ 7.20 ਲੱਖ ਜਾਰੀ ਕੀਤੇ ਗਏ 15000 ਰੁਪਏ ਦੀ ਰਕਮ ਲਈ ਇਹ ਨਾਪਤਰੀ ਨੂੰ ਦਿੱਤੀ ਗਈ ਸੋ ਇਸ ਇਹੋ ਜਿਹੇ ਜਿੰਨੀਆਂ ਵੀ ਪ੍ਰੋਬਲਮਾਂ ਜੋ ਵੀ ਸੀਗੀਆਂ ਐਮਐਲਏ ਸਾਹ ਦੀ ਉਹ ਆਂਡਰ ਤੇ ਉਹਨਾਂ ਨੇ ਜੋ ਵੀ ਮੰਗ ਕੀਤੀ ਉਹਨੂੰ ਪਹਿਲ ਦੇ ਦਰਦ ਤੇ ਅਸੀਂ ਕੀਤਾ ਸੋ ਮੈਂ پورے ਇਲਾਕੇ ਨੂੰ ਬਹੁਤ ਬਹੁਤ ਵਾਰਕਵਾਦ ਹਾਂਜੀ ਮੈਂ ਲੈਂਦਾ ਜਿੰਦਗੀ ਤੋਂ ਪਹਿਲਾਂ ਮੈਂ ਮੁਖੀਆ ਸਾਹਿਬ ਜਿਹੜੇ ਕਮਲਦੇਵ ਜੀ ਆ ਉਹਨਾਂ ਦਾ ਚੀਚੇ ਤੌਰ ਤੇ ਤੁਹਾਨੂੰ ਪੁਣ ਕਰਦਾ ਕਿ ਜਿਹਨਾਂ ਬਿਲਕੁਲ ਬਾਰਡਰ ਦੇ ਕੰਡੇ ਤੇ ਨਾਰਪੁਰ ਖਤਰ ਪਿੰਡ ਜਿਹੜੇ ਵਸਦੇ ਉਹਨਾਂ ਨੂੰ ਲੋਕਾਂ ਨੂੰ ਜਿਹੜਾ ਪਾਣੀ ਦੀ ਪਿਛਲੇ ਲੰਮੇ ਸਮੇਂ ਤੋਂ ਸਮੱਸਿਆ ਸੀ ਉਹਦਾ ਹੱਲ ਕੀਤਾ ਔਰ ਬਹੁਤ ਜਲਦੀ ਜਿਹੜੀ ਹੈ ਪਾਣੀ ਦੀ ਟੈਂਕੀ ਬਣ ਕੇ ਤਿਆਰ ਹੋਈ ਹੈ ਤੇ ਉਹਦਾ ਅੱਜ উদ্বোধন ਕੀਤਾ ਧੰਨਵਾਦ ਮੰਮੀਆ ਸਾਹਿਬ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਸੀਐਮ ਸਾਹਿਬ ਦਾ ਜਿਨ੍ਹਾਂ ਨੇ ਜਿਹੜੀ ਵੀ ਆਪਾਂ ਆਪਣੇ ਨਾਮ ਹਲਕੇ ਦੀ ਡਿਮਾਂਡ ਭੇਜਦੀ ਔਰ ਬੜੀ ਜਲਦੀ ਉਹ ਮੰਗ ਪੂਰੀ ਕਰਕੇ ਤੇ ਉਹ ਪਿੰਡਾਂ ਦੇ ਲੋਕਾਂ ਦੀ ਸਹੂਲਤ ਜਿਹੜੀਆਂ ਮਿਲਦੀਆਂ ਮੈਂ ਸੀਐਮ ਸਾਹਿਬ ਦਾ ਤੇ ਮੰਮੀਆ ਸਾਹਿਬ ਦਾ ਤੇਰਾ ਬਾਬਾ ਨਾਨਕਾਂ ਖੇਚੋਂ ਤੇ ਧੰਨਵਾਦ ਕਰਦੇ ਹਾਂ ਧੰਨਵਾਦ